ਆ ਯਾਰ, ਸਾਰੇ ਹੀ ਪੱਟ ਕੇ ਲੈ ਗਿਆ ਕੋਈ। ਭੈਣ ਦੀ ਮਸਾਂ ਲਾਈ ਤੀ ਬਾੜੀ, ਪੂਰੇ ਸ਼ੌਂਕ ਨਾਲ ਲਾਈ ਤੀ, ਸਭ ਲੈ ਗਿਆ।
ਕੋਈ ਗੱਲ ਨਹੀਂ ਚਾਚਾ, ਫਿਰ ਕੀ ਹੋ ਗਿਆ, ਖਾ ਲੈਣ ਦੇ, ਕੋਈ ਖਾਣ ਵਾਸਤੇ ਹੀ ਲੈ ਕੇ ਗਿਆ ਹੂੰ।
ਉਹ ਯਾਰ ਫਿਰ ਮੋਟੀ ਕੋਈ ਛੱਡਦਾ ਜਾਂਦਾ ਖਾਣ ਨੂੰ? ਆ ਪਤਲੀਆਂ ਪਤਲੀਆਂ ਰਹਿ ਗਈਆਂ ਕੁੜੀ ਚੋਦੀਆਂ ਉਂਗਲਾਂ ਵਰਗੀਆਂ।
ਕੋਈ ਨਾ, ਕੋਈ ਨਾ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਮੈਂ ਤਾਂ ਕਹਿਤਾ ਸ਼ੌਂਕ ਨਾਲ ਤਾਂ ਲਾਈ ਤੀ ਪੂਰੀ ਬਾੜੀ ਇਹ।
ਓਏ, ਕੱਲੇ ਹੀ ਮੂਲੀਆਂ ਖਾਈ ਜਾਂਦਾ, ਕਦੇ ਸਾਨੂੰ ਵੀ ਖਵਾ ਦਿਆ ਕਰ।
ਤੇਰੀ ਮੂਲੀ ਖਾਣ ਵਾਲੇ ਲੱਛਣ ਨਹੀਂ ਹੈਗੇ।
ਕਿਉਂ, ਲੱਛਣਾਂ ਨੂੰ ਕੀ ਹੋ ਗਿਆ?
ਆਹੋ, ਉਹ ਬੋਲੀ ਚ ਸੁਧਾਰ ਪਾ ਥੋੜਾ ਜਿਹਾ।
ਓਏ, ਨਹੀਂ ਤਾਂ ਛੋਟੀਆਂ ਸਾਰੀਆਂ ਵੱਢ ਕੇ ਮਾਰੂੰਗਾ, ਗੱਲ ਸੁਣ ਲਾ।
ਫੇਰ ਤਾਂ ਤੂੰ ਹੀ ਐ, ਤੂੰ ਹੀ ਲੈ ਜਾਨਾ ਜਿਹੜਾ ਸਾਰੀਆਂ ਕਹਿਣਾ।
ਓਏ, ਜੇ ਮੈਂ ਲੈ ਕੇ ਜਾਂਦਾ ਤੇ ਤੂੰ ਮੰਗਦਾ ਕਾਹਨੂੰ ਓਏ?
ਤੂੰ ਹੀ ਐ। ਆਹ ਹੁਣ ਆ ਕੇ ਵੀ ਫੜਿਆ ਗਿਆ ਤਾਂ ਕਹਿਣਾ।
ਓਏ, ਤੂੰ ਮੂਲੀ ਪੱਟ ਕੇ ਫੜਾ।
ਚਾਚਾ, ਉਦੋਂ ਪਰਸੋਂ ਵੀ ਪਰਸੋਂ ਵੀ ਇਹੀ ਲੈ ਕੇ ਗਿਆ, ਪਰਸੋਂ ਵੀ ਇਹੀ ਲੈ ਤੂੰ ਹੀ ਲੈ ਕੇ ਗਿਆ।
ਇਹ ਆ ਕਿਉਂ? ਤੈਨੂੰ ਇੱਥੇ ਪਤਾ ਕੀ ਲੱਗਿਆ ਵੀ ਬਾੜੀ ਲਈ ਹੋਈ ਐ?
ਮੈਨੂੰ ਦੱਸਿਆ ਸੀ, ਕਹਿੰਦੇ ਲਾਲ ਜੀ ਪੱਗ ਬੰਨੀ ਹੋਈ ਸੀ।
ਤੇਰਾ ਜੋੜਾ ਆਉਂਦਾ ਇੱਥੇ ਰੋਜ਼ ਲਾ ਕੇ।
ਤੇ ਤਾਈ ਨੂੰ ਤਾਂ ਨਹੀਂ ਖਵਾਈ ਜਾਂਦਾ ਓਏ ਇਹ ਮੂਲੀਆਂ ਵਾਲੇ।
ਓਏ, ਸੋਨੂੰ ਕਿਵੇਂ ਪਤਾ ਲੱਗਦਾ? ਕਿਤੇ ਕੈਮਰੇ ਤਾਂ ਨਹੀਂ ਲਵਾਈ ਫਿਰਦੇ?
ਤਾਂ ਹੀ ਤਾਂ ਤੂੰ ਆਇਆ ਕੈਮਰੇ ਜਾਇਆ, ਤਾਂ ਹੀ ਫੜਿਆ ਗਿਆ ਤੂੰ, ਨਹੀਂ ਤਾਂ ਕਰਤਾ ਹੀ ਸਾਰੀ ਬਾੜੀ ਦਾ ਕੰਮ।
ਤਾਂ ਹੀ ਆਇਆ
ਚੰਗਾ ਫਿਰ, ਮੈਂ ਤਾਂ ਜਾਨਾ।
ਹੁਣ ਤਾਂ ਜਾਵੇਂਗੇ।
ਸਾਨੂੰ ਕਹਿ।